ਕਲ ਤਾਰਨ ਗੁਰੂ ਨਾਨਕ ਆਇਆ। ਜੀ। ਤੇ ਜਿਹੜੇ ਨੌਜਵਾਨ ਨੇ ਜਿਹੜੇ ਆ ਕਲੀਨ ਸ਼ੇਵ ਹੋਈ ਫਿਰਦੇ ਨੇ, ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਬਾਬੇ ਨਾਨਕ ਦੇ ਸਿਧਾਂਤ ਬਣਾਏ ਨੇ, ਸਿੱਖਿਆ, ਉਹਨਾਂ ਤੇ ਚੱਲੋ, ਆਪਣੇ ਦਸ ਨਹੁੰਆਂ ਦੀ ਕਿਰਤ ਕਰੋ ਤੇ ਨਾਮ ਜਪੋ, ਗੁਰੂ ਵਾਲੇ ਬਣੋ। ਆਪਣਾ ਇੰਨਾ ਸੁਨੇਹਾ ਸਾਰਿਆਂ ਨੂੰ ਹੱਥ
ਔਰ ਬਾਬਾ ਜੀ ਵੱਲੋਂ ਹਰ ਸਾਲ ਹੀ ਉਪਰਾਲਾ ਹੁੰਦਾ?
ਹਾਂ ਜੀ, ਇਹ ਹਾਂ, ਪਿਛਲੇ ਸਾਲ ਤੋਂ ਸ਼ੁਰੂ ਹੋਇਆ।
ਇਹਨਾਂ ਦਿਨਾਂ ਦੇ ਵਿੱਚ? ਔਰ ਇਸ ਵਾਰ ਵੀ ਦੋ ਤਿੰਨ ਰੋਜ਼ਾ ਜਿਹੜੇ ਨਗਰ ਕੀਰਤਨ ਦੀਵਾਨ ਵੀ ਸਜਣਗੇ?
ਹਾਂ ਜੀ, ਇਹ ਚੱਲੇਗਾ, ਦੀਵਾਨ ਵੀ ਚੱਲੇਗਾ, ਅਖੰਡ ਪਾਠ ਵੀ ਹੋਵੇਗਾ ਹੁਣ। ਜੀ। 5 ਤਰੀਕ ਤੋਂ।
ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਪਿੰਡ ਪਿੰਡ ਦੇ ਵਿੱਚ।
ਬਿਲਕੁਲ, ਇਸ ਤਰ੍ਹਾਂ ਜਾਗ੍ਰਿਤੀ ਆਉਂਦੀ ਹੈ। ਜੀ। ਆਪਣਾ ਪਿਆਰ ਵੱਧਦਾ ਹੈ। ਜੀ। ਆਪ ਭਾਈਚਾਰਾ ਵੱਧਦਾ ਹੈ।
ਚੜ੍ਹਦੀ ਕਲਾ ਵਾਲੇ ਪਾਸੇ ਨੂੰ ਆਪਾਂ ਤੁਰਨਾ ਹਮੇਸ਼ਾ।
ਬਿਲਕੁਲ, ਹਾਂ ਜੀ, ਇਹ ਐਦਾਂ ਦੇ ਜਿਹੜੇ ਨੇ ਨਗਰ ਕੀਰਤਨ ਜਾਂ ਮਿਲ ਕੇ ਸਭੇ ਸਾਂਝੀਵਾਲ ਸਦਾਇ ਕੋਈ ਨ ਦਿਸੈ ਬਾਹਰਾ ਜੀਉ, ਉੱਥੇ ਆਪਾਂ ਸਾਰੇ ਇਕੱਠੇ ਹੋ ਜਾਂਦੇ ਆ ਤੇ ਸਭ ਬਹੁਤ ਪਿਆਰ ਵੱਧਦਾ ਹੈ।
ਕੀ ਕਹਿਣਾ ਚਾਹੋਗੇ, ਸੰਤ ਮਹਾਂਪੁਰਖ ਬਾਬਾ ਸੁਰਜੀਤ ਸਿੰਘ ਅਮਰੀਕਾ ਵਾਲਿਆਂ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਉਹਨਾਂ ਨੇ ਨਗਰ ਕੀਰਤਨ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮੌਕੇ, ਉਸ ਸੰਬੰਧ ਦੇ ਵਿੱਚ ਉਹਨਾਂ ਨਗਰ ਕੀਰਤਨ ਸਜਾਇਆ ਹਰ ਸਾਲ ਦੀ ਤਰ੍ਹਾਂ, ਔਰ ਇਸ ਸਾਲ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀ ਹੈ। ਕੀ ਕਹਿਣਾ ਚਾਹੋਗੇ, ਜਥੇਦਾਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਹੁਤ ਵਧੀਆ ਉਪਰਾਲੇ ਹਨ ਜੋ ਸੰਗਤ ਨੂੰ ਗੁਰੂ ਦੇ ਨਾਲ ਜੋੜਨ ਦੇ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਦੇ ਵੱਲੋਂ ਉਪਰਾਲਾ ਕੀਤਾ ਗਿਆ, ਸੰਗਤਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ, ਪ੍ਰੇਮ ਪਿਆਰ ਅਤੇ ਉਤਸ਼ਾਹ ਦੇ ਨਾਲ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜੋ ਪੂਰਬ ਆਗਮਨ ਦੇ ਮੁਤਾਬਕ ਸੱਚੇ ਪਾਤਸ਼ਾਹ ਜੀ ਦੇ ਜੋ ਜਲਾਲ ਜਿਹੜੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਗਰ ਕੀਰਤਨ ਜਿਹੜੇ ਉਹ ਸੰਗਤਾਂ ਦੇ ਵੱਲੋਂ ਕੱਢੇ ਜਾ ਰਹੇ ਹਨ ਥਾਂ ਪਰ ਥਾਂ। ਸੋ ਬਾਬਾ ਜੀ ਇਸ ਗੱਲ ਤੋਂ ਵਧਾਈ ਦੇ ਪਾਤਰ ਹਨ। ਸੋ ਇਸੇ ਤਰ੍ਹਾਂ ਹੀ ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਜੋ ਇਹ ਉਪਰਾਲੇ ਹਰ ਵਾਰ ਆਉਂਦੇ ਸਮੇਂ ਵਿੱਚ ਵੀ ਹੁੰਦੇ ਰਹਿਣ। ਇਹ ਸਿੱਖੀ ਜਿਹੜੀ ਹੈ ਧੁਰਾ ਹੈ ਸਾਡਾ। ਜੇ ਚੱਕੀ ਦਾ ਧੁਰਾ ਠੀਕ ਹੈ ਤਾਂ ਉਹ ਚੱਕੀ ਚੱਲਦੀ ਆ।
ਜਿਹੜੇ ਚੱਕੀ ਦੇ ਧੁਰੇ ਦੇ ਨਾਲ ਦਾਣੇ ਲੱਗੇ ਰਹਿੰਦੇ ਹਨ, ਉਹ ਬਚ ਜਾਂਦੇ ਹਨ, ਬਾਕੀ ਸਭ ਪੀਸੇ ਜਾਂਦੇ ਹਨ। ਸੋ ਇਸੇ ਤਰ੍ਹਾਂ ਹੀ ਸਾਡਾ ਧਰਮ ਹੈ, ਸਾਨੂੰ ਧਰਮ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਇਹ ਸਾਡੀ ਇੱਕ ਸਾਹ ਰਾਗ ਹੈ। ਜੇ ਸਾਹ ਰਾਗ ਚੱਲਦੀ ਰਹੇਗੀ ਤਾਂ ਸਰੀਰ ਵੀ ਚੱਲਦਾ ਰਹੇਗਾ। ਸੋ ਸਤਿਗੁਰ ਦੇ ਅੱਗੇ ਚਰਨਾਂ ਵਿੱਚ ਅਰਦਾਸ ਬੇਨਤੀ ਇਹੀ ਹੈ ਵੀ ਸਤਿਗੁਰ ਸਦਾ ਕੌਮ ਨੂੰ ਚੜ੍ਹਦੀਕਲਾ ਵਿੱਚ ਰੱਖਣ। ਬਾਕੀ ਜਿਹੜੇ ਜੋ ਨਿਵਾਣ ਹਨ, ਉਹ ਮਾੜੇ ਮੋਟੇ ਕੌਮ ਦੇ ਵਿੱਚ ਆਉਂਦੇ ਰਹਿੰਦੇ ਹਨ। ਬਾਕੀ ਸਤਿਗੁਰ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।